ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਫਤਿਹ।
ਜੈ ਸ਼੍ਰੀ ਰਾਮ।
ਜੈ ਸਿਆ ਰਾਮ, ਹਰ ਹਰ ਮਹਾਦੇਵ।
ਸੋ ਮੈਂ ਗਿਆਨੀ ਗੜਗੱਜ ਸਿੰਘ ਨੂੰ ਕਹਿ ਰਿਹਾ, ਕੁਲਦੀਪ ਸਿੰਘ ਗੜਗੱਜ, ਬੋਲ ਇੱਕ ਵਾਰ ਫਿਰ ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਆ ਮੇਰੇ ਭਰਾ ਬੈਠੇ ਨੇ ਸਨਾਤਨੀ ਭਰਾ, ਜਿਨ੍ਹਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਹਿਣ ਤੇ ਕੋਈ ਪ੍ਰੋਬਲਮ ਨਹੀਂ ਹੈ, ਪਰ ਤੁਹਾਨੂੰ ਜੈ ਸ਼੍ਰੀ ਰਾਮ ਤੋਂ ਕੀ ਤਕਲੀਫ ਹੈ ਉਹ ਅੱਜ ਪੂਰੇ ਸੰਸਾਰ ਨੇ ਦੇਖ ਲਿਆ। ਜਿਹੜਾ ਤੁਸੀਂ ਬੁਰਕਾ, ਜਿਹੜਾ ਤੁਸੀਂ ਨਕਾਬ ਆਪਣਾ ਕੱਟੜਵਾਦੀ ਦਾ ਆਪਣਾ ਪਹਿਨ ਕੇ ਬੈਠੇ ਹੋ ਨਾ, ਸਾਡੀ ਡਿਊਟੀ ਇਹਨੂੰ ਚੱਕਣ ਦੀ ਲਗਾਈ ਆ ਪਰਮੇਸ਼ਵਰ ਨੇ। ਜੋ ਤੁਸੀਂ ਗਰੀਬ ਜਿਹੜੇ ਯੂਪੀ ਬਿਹਾਰ ਤੋਂ ਵੱਖ-ਵੱਖ ਸਟੇਟਾਂ ਤੋਂ ਅੱਜ ਜਿਹੜੇ ਮਜ਼ਦੂਰਾਂ ਨੂੰ ਤੁਸੀਂ ਧੱਕੇ ਦੇ ਕੇ ਉਰੇ ਤੇ ਕੱਢ ਰਹੇ, ਤੁਹਾਡੀ ਪ੍ਰੋਬਲਮ ਜਿਹੜੀ ਆ, ਜਿਹੜੀ ਤਕਲੀਫ ਹੈ, ਇਹਦਾ ਇਲਾਜ ਵੀ ਬੜੇ ਜਲਦੀ ਕੀਤਾ ਜਾਏਗਾ। ਮੈਂ ਇਹੀ ਕਹਾਂਗਾ ਕਿ ਤੁਸੀਂ ਹਿੰਦੂਆਂ ਦੇ ਸਿੱਖਾਂ ਵਿੱਚ ਕਿਆ ਸੋਚ ਦੇ ਪਾੜਾ ਪਾ ਦੋਗੇ? ਇਹ ਕਦੇ ਹੋ ਸਕਦਾ?
ਬਿਲਕੁਲ ਨਹੀਂ ਹੋ ਸਕਦਾ। ਸਨਾਤਨੀ ਹੈ ਸਭ, ਅਸੀਂ ਸਨਾਤਨੀ ਹੈ ਔਰ ਬਾਬਾ ਹਰਜੀਤ ਜੋ ਕੰਮ ਕਰ ਰਿਹਾ ਸਨਾਤਨ ਦੇ ਉੱਤੇ ਕਰ ਰਿਹਾ, ਬਹੁਤ ਅੱਛਾ ਕਰ ਰਿਹਾ। ਸਾਡਾ ਸਹਿਯੋਗ ਬਿਲਕੁਲ ਇਹਨਾਂ ਦੇ ਨਾਲ ਹੈ। ਔਰ ਹਿੰਦੂ ਔਰ ਸਿੱਖ ਜਿਹੜਾ ਬਿਲਕੁਲ ਅਲੱਗ ਨਹੀਂ ਹੈ। ਪਹਿਲਾਂ ਸਿੱਖ ਉਹੀ ਬ- ਜਿਹੜਾ ਵੀ ਹਿੰਦੂ ਸੀ ਉਹਦੇ ਪਹਿਲਾ ਮੁੰਡਾ ਸਿੱਖ ਹੁੰਦਾ ਸੀ। ਤਾਂ ਜੋ ਕੰਮ ਇਹਨਾਂ ਨੇ ਉੱਤੇ ਲਿੱਤਾ ਹੈ, ਜ਼ਿ- ਜ਼ਿੰਮੇਵਾਰੀ ਲਿੱਤੀ ਹੈ, ਅਸੀਂ ਸਨਾਤਨੀ ਉਹਦੇ ਨਾਲ ਹੈ। ਔਰ ਮੈਂ ਚਾਹੁੰਦਾ ਹਾਂ ਕਿ ਸ- ਜਿੰਨਾ ਮੋਦੀ ਜੀ ਨੇ ਸ- ਸਿੱਖਾਂ ਵਾਸਤੇ ਕੀਤਾ, ਅੱਜ ਤੱਕ ਕਿਸੇ ਨੇ ਨਹੀਂ ਕੀਤਾ। ਔਰ ਇਵੇਂ ਜਿਵੇਂ ਸਾਡਾ ਭਰਾ ਸਨਾਤਨ ਵਾਸਤੇ ਕਰ ਰਿਹਾ ਹੈ, ਮੈਂ ਇਹਨਾਂ ਦੇ ਨਾਲ ਹੈ, ਹਮੇਸ਼ਾ ਰਹੂੰਗਾ।
ਇੱਕ ਗੱਲ ਹੋਰ ਬਹੁਤ ਵੱਡੀ ਹੈ ਕਿ ਅਸੀਂ ਸਾਡੇ ਗੁਰੂਆਂ ਨੇ ਇਸ ਤਿਲਕ ਦੀ ਰੱਖਿਆ ਕੀਤੀ ਆ, ਜੰਜੂਏ ਦੀ ਰੱਖਿਆ ਕੀਤੀ ਹੈ। ਗੁਰੂ ਤੇਗ ਬਹਾਦਰ ਸਾਹਿਬ ਨੇ ਜਨੇਊ ਨੂੰ ਉਤਾਰਿਆ ਨਹੀਂ ਹੈ, ਜਨੇਊ ਦੀ ਰੱਖਿਆ ਕੀਤੀ ਹੈ। ਪਰ ਗੜਗੱਜ ਉਹ ਆ ਜਿਹੜਾ ਸਿੱਖਾਂ ਦੀਆਂ, ਜਿਹੜੇ ਸਾਡੇ ਹਿੰਦੂ ਭਰਾਵਾਂ ਦੀਆਂ ਹੱਥਾਂ ਤੇ ਮੌਲੀਆਂ ਖੋਲ੍ਹਣ ਦਾ ਤੁਸੀਂ ਤਾਰਨ ਦਾ ਕੰਮ ਕਰਦੇ ਹੋ। ਤੂੰ ਔਰੰਗਜ਼ੇਬ ਦੀ ਪਰੰਪਰਾ ਨੂੰ ਸਰਜੀਤ ਕਰ ਰਿਹਾ, ਤੂੰ ਕੋਲ ਖੜ ਕੇ ਆਪ ਆਪਣੀ ਸ਼੍ਰੀ ਸਾਹਿਬ ਦੇ ਨਾਲ ਉਹਨਾਂ ਹਿੰਦੂਆਂ ਭਾਈਆਂ ਦੇ ਹੱਥਾਂ ਤੇ ਮੌਲੀਆਂ ਉਤਾਰ ਰਿਹਾ। ਅਸੀਂ ਇਹ ਨਹੀਂ ਹੋਣ ਦੇਣਾ। ਮੰਦਰਾਂ ਤੇ ਗੁਰਦੁਆਰਿਆਂ ਦੀ ਜਿਹੜੀ ਤੁਹਾਨੂੰ ਆਪਸੀ ਤੁਸੀਂ ਜਿਹੜੀ ਡਿਸਟੈਂਸ ਵਧਾ ਰਹੇ ਹੋ ਨਾ, ਇਹ ਤੁਸੀਂ ਆਉਣ ਵਾਲੇ ਸਮੇਂ 'ਚ ਬਹੁਤ ਬੜੇ ਕੰਡੇ ਬੀਜ ਰਹੇ ਹੋ। ਅਸੀਂ ਪੰਜਾਬ ਨੂੰ ਦੁਬਾਰਾ ਅੱਤਵਾਦ ਦੀ ਕਾਲੇ ਦਿਨਾਂ ਦੀ ਵਿੱਚ ਨਹੀਂ ਜਾਣ ਦੇਣਾ। ਅਸੀਂ ਪੰਜਾਬ ਨੂੰ ਬਚਾ ਕੇ ਰੱਖਣਾ। ਅਸੀਂ ਰਾਮਚੰਦਰ ਭਗਵਾਨ ਦੀ ਗੱਲ ਕਰਦੇ ਹਾਂ, ਅਸੀਂ ਕ੍ਰਿਸ਼ਨ ਜੀ ਮਹਾਰਾਜ ਦੀ ਗੱਲ ਕਰਦੇ ਹਾਂ, ਅਸੀਂ ਗੁਰੂ ਸਾਹਿਬ ਦੀ ਗੱਲ ਕਰਦੇ ਹਾਂ। ਕਿਸੇ ਵੀ ਸਨਾਤਨੀ ਨੂੰ ਮੰਦਰ ਤੇ ਬਿਨਾਂ ਗੁਰਦੁਆਰੇ ਜਾਣ ਤੇ ਨਾ ਆਪਣੇ ਬੱਚਿਆਂ ਤੇ ਪ੍ਰੋਬਲਮ ਹੈ, ਨਾ ਸਾਨੂੰ ਆਪਣੇ ਰਿਸ਼ਤਿਆਂ ਦੀ ਪ੍ਰੋਬਲਮ ਹੈ।
ਜਿੰਨੇ ਹਿੰਦੂ ਗੁਰਦੁਆਰੇ ਜਾਂਦੇ ਹੈ, ਤੁਸੀਂ ਗਿਣ ਨਹੀਂ ਸਕਦੇ। ਸਾਰੇ ਮੈਜੋਰਟੀ ਜਿਹੜੀ ਹੈ ਹਿੰਦੂ ਸਨਾਤਨੀ ਗੁਰਦੁਆਰੇ ਜਾਂਦੇ ਆ, ਕਿਸੇ ਨੂੰ ਕੋਈ ਪ੍ਰੋਬਲਮ ਨਹੀਂ।
ਲੇਕਿਨ ਇੱਕ ਗੱਲ ਜ਼ਰੂਰ ਹੈ, ਕੋਈ ਹਿੰਦੂ ਗੁਰਦੁਆਰੇ ਆ ਜਾਵੇ ਕਿਸੇ ਨੂੰ ਕੋਈ ਇਤਰਾਜ਼ ਨਹੀਂ, ਲੇਕਿਨ ਕੋਈ ਸਿੱਖ ਮਸਜਿਦ ਚਲੇ ਜਾਵੇ ਤਾਂ ਤੁਹਾਨੂੰ ਕੋਈ ਇਤਰਾਜ਼ ਨਹੀਂ। ਜੇ ਹਰਜੀਤ ਸਿੰਘ ਮੰਦਰ ਜਾ ਕੇ ਸ਼ਿਵਲਿੰਗ ਤੇ ਜਲ ਚੜਾਉਂਦਾ ਹੈ, ਜੇ ਜਾ ਕੇ ਮੈਂ ਆਪਣੇ ਭਾਈਆਂ ਦੇ ਨਾਲ ਉਸ ਪੂਜਾ 'ਚ ਹਿੱਸਾ ਲੈਂਦਾ ਹੈ, ਜੇ ਮੈਂ ਰਾਮਚੰਦਰ ਭਗਵਾਨ ਦੇ ਜਾ ਕੇ ਮੰਦਰ ਦੇ ਅੰਦਰ ਉਹਨਾਂ ਆਪਣੇ ਪਰਿਵਾਰ ਵਾਸਤੇ ਅੱਜ ਉੱਥੇ ਸਮਾਜ ਵਾਸਤੇ ਲੰਗਰ ਲਗਾਤਾ, ਤੁਹਾਨੂੰ ਪ੍ਰੋਬਲਮ ਹੋ ਗਈ। ਤੁਸੀਂ ਮੈਨੂੰ ਬਹਿਰੂਪੀਆ ਕਹਿੰਦੇ ਆ, ਆਲੇ ਸਾਡੇ ਦੋਨਾਂ ਦੇ ਮਾਲਾ ਪਾਈਆਂ ਵੀ ਆ, ਅਸੀਂ ਦੋਨੇ ਇੱਕੇ ਘਰ 'ਚ ਬੈਠੇ ਆ, ਸਾਡਾ ਮਾਂ ਇੱਕ ਹੈ, ਸਾਡਾ ਦੇਸ਼ ਇੱਕ ਹੈ, ਸਾਡੀ ਧਰਤੀ ਮਾਂ ਇੱਕ ਹੈ, ਜਲ ਸਾਡਾ ਪਿਓ ਹੈ, ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹੱਤ, ਦਿਵਸ ਰਾਤ ਹੋਈ ਦਾਈ ਦਾਇਆ ਖੇਲੇ ਸ਼ਕਲ ਜਗਤ। ਗੁਰੂ ਸਾਹਿਬ ਇਹਨੂੰ ਮਾਂ ਕਹਿੰਦੇ ਨੇ, ਧਰਤੀ ਮਾਂ ਏ। ਜੇ ਭਾਰਤ ਮਾਤਾ ਦੀ ਜੈ ਕਹਿ ਦੂੰਗੇ, ਤੁਹਾਡੇ ਕਿਉਂ ਚਲੂਣੇ ਲੜਦੇ ਨੇ? ਮੈਨੂੰ ਕੋਈ ਫਰਕ ਨਹੀਂ, ਸਾਡਾ ਸਮਾਜ ਇੱਕ ਹੈ। ਅਸੀਂ ਇਹਨਾਂ ਕੱਟੜ ਪੰਥੀਆਂ ਦਾ ਜਿਹੜਾ ਕਬਜ਼ਾ ਪੰਜਾਬ ਦੇ ਵਿੱਚ ਹੋਇਆ ਵਾ, ਟੇਢੇ ਢੰਗ ਨਾਲ ਜੋ ਤੁਸੀਂ ਸਾਨੂੰ ਟਾਰਗੇਟ ਕਰ ਰਹੇ ਹੋ, ਪੂਰੇ ਦੇਸ਼ ਨੂੰ ਵੰਡਣਾ ਚਾਹੁੰਦੇ ਹੋ, ਤੁਸੀਂ ਮਾਹੌਲ ਖਰਾਬ ਕਰਨਾ ਚਾਹੁੰਦੇ ਹੋ, ਆਪਸੀ ਜੋ ਫਿੱਕ ਪਾਉਣੀ ਚਾਹੁੰਦੇ ਹੋ, ਸਗੋਂ ਹੋਰ ਗੂੜ੍ਹੀ ਹੁੰਦੀ ਜਾਊਗੀ। ਅੱਜ ਹਰ ਪੰਜਾਬ ਦਾ ਇਨਸਾਨ ਵਿਦੇਸ਼ਾਂ ਵਿੱਚ ਵੀ ਬਹੁਤ ਗਿਣਤੀ ਨੇ ਜਿਹੜੇ ਉਹ ਸਨਾਤਨ ਨੂੰ ਪਿਆਰ ਕਰਨੇ ਵਾਲੇ ਨੇ, ਉਹ ਜਿਹੜੇ ਇਹ ਮਜਰੂਮ, ਜਿਹੜੇ ਗਰੀਬ ਗੁਰਬੇ ਜਿਹੜੇ ਇੱਥੇ ਆਪਣਾ ਰਿਜ਼ਕ ਕਰਦੇ ਨੇ, ਜਿਹੜੇ ਰੇਹੜੀਆਂ ਲਾਉਂਦੇ ਨੇ, ਉਹਨਾਂ ਦੇ ਹੱਕ ਵਿੱਚ ਨੇ। ਜੇ ਮਾਂ ਦਾ ਦੁੱਧ ਪੀਤਾ, ਲੱਖੇ ਸਿਧਾਣੇ ਨੇ ਦੇ ਕੀ ਕਿਹਾ, ਉਹ ਕੀ ਕਹਿੰਦਾ, ਇਹ ਜਿਹੜੇ ਲੋਕ ਨੇ ਤੁਹਾਡੀਆਂ ਔਰਤਾਂ ਸੰਭਾਲੀ ਬੈਠੇ ਨੇ, ਸ਼ਰਮ ਕਰੋ, ਡੁੱਬ ਕੇ ਮਰ ਜਾਓ। ਲੱਖੇ ਸਿਧਾਣੇ ਦੀ ਵੀਡੀਓ ਦੇਖ ਲਓ, ਕਿਉਂ ਉਹਦੇ ਨਾਮ ਦੇ ਨਾਲ ਜੱਟ ਲੱਗਦਾ ਤਾਂ ਤੁਹਾਡੇ ਕੀ ਲਾੜ ਗਿਆ। ਹਰਜੀਤ ਸਿੰਘ ਨੇ ਐਸਸੀ ਬੀਸੀ ਸਮਾਜ ਦੀ ਗੱਲ ਕੀਤੀ, ਗਰੀਬ ਲੋਕਾਂ ਦੀ ਗੱਲ ਕੀਤੀ, ਉਹਨਾਂ ਕਬੀਰ ਪੰਥੀਆਂ ਦੀ ਗੱਲ ਕੀਤੀ, ਰਵਿਦਾਸ ਗੁਰੂ ਦੀ ਗੱਲ ਕੀਤੀ, ਸੈਣ ਭਗਤ ਦੀ ਕੀਤੀ, ਨਾਮਦੇਵ ਦੀ ਕੀਤੀ, ਰਾਮਚੰਦਰ ਭਗਵਾਨ ਦੀ ਕੀਤੀ, ਮੰਦਰ ਦੀ ਕੀਤੀ, ਆਰਤੀ ਦੀ ਗੱਲ ਕੀਤੀ, ਸ਼ਿਵਲਿੰਗ ਦੀ ਗੱਲ ਕੀਤੀ, ਉਸ ਪ੍ਰਭੂ ਰਾਮ ਦੀ ਗੱਲ ਕੀਤੀ। ਤੁਹਾਡੇ ਲੱਗਦੇ ਸਿਧਾਣੇ ਨੇ ਤੁਹਾਡੀਆਂ ਔਰਤਾਂ ਨੂੰ ਉਹਨਾਂ ਪ੍ਰਵਾਸੀਆਂ ਦੇ ਨਾਲ ਸੁਲਾਤਾ। ਸ਼ਰਮ ਕਰ ਲੋ, ਡੁੱਬ ਕੇ ਮਰ ਜੋ, ਇਸ ਗੱਲ ਕਰਕੇ ਫਿੱਕ ਨਾ ਪਾਓ। ਸਾਨੂੰ ਸਿੱਖਾਂ ਨੂੰ ਤੇ ਹਿੰਦੂਆਂ ਦਾ ਜਿਹੜਾ ਪਿਆਰ ਆ, ਇਹਨੂੰ ਹੋਰ ਗੂੜ੍ਹਾ ਹੋਊਗਾ, ਹੁਣ ਘਟਦਾ ਨਹੀਂ ਹੈਗਾ। ਇਹੀ ਕਹਾਂਗਾ, ਇੱਕ ਵਾਰ ਸਾਡੇ ਨਾਲ ਬੋਲ ਜੈ ਸ਼੍ਰੀ ਰਾਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੈ ਸ਼੍ਰੀ ਰਾਮ, ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।